ਚਾਹੇ ਮੰਤਰੀ ਆ, ਚਾਹੇ MLA ਆ ਤੇ ਚਾਹੇ ਪ੍ਰਸ਼ਾਸਨ ਆ ਤੇ ਚਾਹੇ ਪੁਲਿਸ ਪੰਜਾਬ ਦੀ ਆ। ਇਹਨਾਂ ਨੇ ਜੇ ਪੱਤਰਕਾਰ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਆ, ਜੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਅੱਖਾਂ ਇਹਨਾਂ ਦੀਆਂ ਕੱਢ ਕੇ ਰੱਖ ਦਿਆਂਗੇ। ਅੱਜ ਜਦੋਂ ਪੁਤਲਾ ਇਹਨਾਂ ਦੇ ਡੀਐਸਪੀ ਦਾ ਵੀ ਫੂਕਿਆ ਗਿਆ ਇੱਥੇ ਤੇ ਮੰਤਰੀ ਦਾ ਵੀ ਫੂਕਿਆ ਗਿਆ, ਜਦੋਂ ਲੋਕ ਫੂਕ ਕੇ ਸੱਟਦੇ ਆ ਨਾ ਸੜਕਾਂ ਦੇ ਉੱਤੇ, ਤੇ ਉਦੋਂ ਉਹਨਾਂ ਦੇ ਫੁੱਲ ਵੀ ਇਕੱਠੇ ਨਹੀਂ ਕਰਦਾ। ਆ ਸੋਭਾ ਇਕੱਠੀ ਕਰ ਲੈਣ ਆਪਦੀ, ਆਪਦੇ ਮੰਤਰੀ ਦੀ ਤੇ ਐਸਐਸਪੀ ਦੀ ਸੋਭਾ ਇਕੱਠੀ ਕਰਕੇ ਲੈ ਜਾਣ। ਲੋਕ ਤਾਂ ਇਹਨਾਂ ਉੱਤੇ ਸਾੜ ਕੇ ਤੇ ਇਹਨਾਂ ਉੱਤੇ ਲੱਤਾਂ ਮਾਰ ਕੇ ਆ ਜਿਹੜਾ ਇਹਨਾਂ ਦਾ ਪੁਤਲਾ ਸਾੜ ਕੇ ਗਏ ਆ, ਦੱਸ ਕੇ ਗਏ ਆ ਕਿ ਜਦੋਂ ਤੁਸੀਂ ਇਨਸਾਫ ਦੀ ਗੱਲ ਨਾ ਕਰੋਗੇ ਤੇ ਲੋਕਾਂ ਦੇ ਲਈ ਤੁਹਾਡੀ ਔਕਾਤ ਇੰਨੀ ਆ।
ਕੀ ਲੱਗਦਾ ਜਿਵੇਂ ਪਹਿਲਾਂ ਆਖਿਆ ਕਿ ਪਰਚੇ ਪਾਏ ਗਏ, ਉਸ ਤੋਂ ਬਾਅਦ ਧਮਕੀਆਂ ਦਿੱਤੀਆਂ ਗਈਆਂ, ਹੁਣ ਕੁੱਟਮਾਰ ਦੇ ਉੱਤੇ ਉਤਰਿਆ ਗਿਆ, ਇਸ ਤਰੀਕੇ ਨਾਲ ਆਵਾਜ਼ ਜਿਹੜੀ ਉਹ ਬੰਦ ਕਰ ਸਕਦੇ ਨੇ?
ਬਿਲਕੁਲ ਨਹੀਂ। ਇਹ ਉਹ ਲੋਕ ਆ ਜਿਹੜੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ। ਹੁਣ ਗੋਲੀਆਂ ਤਾਂ ਜ਼ਰੂਰ ਮਰਾ ਸਕਦੇ ਆ, ਫੇਰ ਤਾਂ ਆਵਾਜ਼ ਭਲਾ ਇਹਨਾਂ ਦੀ ਬੰਦ ਕਰ ਸਕਣ, ਤੇ ਨਹੀਂ ਇਹ ਆਵਾਜ਼ ਆ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੂਗੀ। ਇਹ ਮਿਲੀ ਇਹਨਾਂ ਦੀ ਜਿਹੜੀ ਲੁੱਟ ਆ ਮੰਤਰੀਆਂ ਦੀ, ਐਮਐਲਏਆਂ ਦੀ, ਉਹ ਰਣਜੀਤ ਸਿੰਘ ਨੇ ਜੱਗ ਜ਼ਾਹਰ ਕੀਤੀ ਸੀ, ਉਹਦੇ ਤੇ ਹਮਲਾ ਕੀਤਾ। ਪਰ ਇਹ ਮੰਦਭਾਗੀ ਖਬਰ ਆ, ਇਹ ਪੰਜਾਬ ਸਰਕਾਰ ਨੂੰ ਇਹਦੀ ਭਰਪਾਈ ਆ ਜਿਹੜੀ ਕਰਨੀ ਪਊ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਰਣਜੀਤ ਗਿੱਲ ਦੀ ਹੋਈ ਕੁੱਟਮਾਰ ਦੇ ਵਿਰੋਧ ਦੇ ਵਿੱਚ ਰੋਸ ਪ੍ਰਦਰਸ਼ਨ ਸੀਗਾ, ਤਾਂ ਉੱਥੇ ਐਸਐਸਪੀ ਮੁਕਤਸਰ ਸਾਹਿਬ ਅਤੇ ਮੰਤਰੀ ਬਲਜੀਤ ਕੌਰ ਦਾ ਪੁਤਲਾ ਹੈ ਜਿਹੜਾ ਉਹ ਫੂਕਿਆ ਗਿਆ। ਪਿੱਛੇ ਦਿਖਾ ਦਿੰਦੇ ਆ ਕਿ ਜਿਹੜਾ ਮੱਚਿਆ ਹੋਇਆ ਪੁਤਲਾ ਹੈ ਉਹ ਸੜਕ ਦੇ ਉੱਤੇ ਪਿਆ। ਤਾਂ ਉੱਥੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕੁਲਦੀਪ ਖਖਰਾਣਾ ਹੋਣਗੇ ਕਿਰਤੀ ਕਿਸਾਨ ਯੂਨੀਅਨ ਤੋਂ। ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਕੀ ਤੁਹਾਡਾ ਮੰਨਣਾ? ਮਤਲਬ ਇੱਕ ਤਾਂ ਪੱਤਰਕਾਰ ਦੀ ਕੁੱਟਮਾਰ ਕੀਤੀ, ਉੱਤੋਂ ਉਹਨੂੰ ਡਰਾਇਆ ਜਾ ਰਿਹਾ ਕਿ ਆਪਣੀ ਆਵਾਜ਼ ਚੱਕੀ ਤਾਂ ਹਿਸਾਬ ਲਾ ਲਾ ਪਰਚਾ ਪਾ ਦਾਂਗੇ ਤੇਰੇ ਉੱਤੇ।
ਇਹ ਬਾਈ ਜੀ ਬਹੁਤ ਮੰਦਭਾਗੀ ਖਬਰ ਆ ਪੰਜਾਬ ਦੇ ਲਈ। ਪੰਜਾਬ ਦੇ ਵਿੱਚ ਮੀਡੀਆ ਨੂੰ ਲੋਕ ਚੌਥਾ ਥੰਮ੍ਹ ਕਹਿੰਦੇ ਸੀਗੇ ਕਿ ਮੀਡੀਆ ਉਹਨਾਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਦੀ ਆ। ਜਦੋਂ ਕੋਈ ਲੋਕਾਂ ਉੱਤੇ ਅਟੈਕ ਕਰਦਾ, ਚਾਹੇ ਸਰਕਾਰ ਆ ਚਾਹੇ ਕੋਈ ਵੱਡਾ ਲੋਕ ਆ, ਉਦੋਂ ਮੀਡੀਆ ਕੋਲ ਜਾਂਦੇ ਆ ਤੇ ਮੀਡੀਆ ਲੋਕਾਂ ਨੂੰ ਇਨਸਾਫ ਦਿਵਾਉਂਦੀ ਆ। ਇਹ ਸਰਕਾਰ ਨੇ ਬਦਲਾਅ ਜਿਹੜਾ ਇਹਦਾ ਅਸਲੀ ਬਦਲਾਅ ਦਾ ਚਿਹਰਾ ਜਿਹੜਾ ਹੁਣ ਲੋਕਾਂ ਸਾਹਮਣੇ ਆਉਣਾ ਸ਼ੁਰੂ ਹੋਇਆ, ਇਹ ਸਾਨੂੰ ਲੋਕਾਂ ਨੂੰ ਨਹੀਂ ਪਤਾ ਸੀ ਇਹ ਬਦਲਾਅ ਕਿਹੜਾ ਲਿਆਉਣਾ ਚਾਹੁੰਦੇ ਆ। ਇਹ ਬਦਲਾਅ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਲੈ ਕੇ ਆਈ ਆ। ਪਹਿਲਾਂ ਪੱਤਰਕਾਰ ਜਿਹੜੇ ਖਰੀਦੇ ਗਏ ਉਹਨਾਂ ਨੂੰ ਆਪਦੀ ਝੋਲੀ ਦੇ ਵਿੱਚ ਬਹਾਲਿਆ, ਜਿਹੜੇ ਇਹਨਾਂ ਤੋਂ ਖਰੀਦੇ ਨਹੀਂ ਗਏ, ਜਿਹੜੇ ਪੱਤਰਕਾਰ ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਸੀ, ਪਹਿਲਾਂ ਉਹਨਾਂ ਤੇ ਸਭ ਤੋਂ ਪਹਿਲਾਂ ਪੇਚ ਬੰਦ ਕੀਤੇ, ਫੇਰ ਉਹਨਾਂ ਤੇ ਪਰਚੇ ਪਾਏ ਤੇ ਹੁਣ ਇਹਨਾਂ ਨੇ ਤੀਜੀ ਕਾਰਵਾਈ ਆ ਜਿਹੜੀ ਉਹਨਾਂ ਦੀ ਕੁੱਟਮਾਰ ਵੀ ਸ਼ੁਰੂ ਕਰਤੀ ਆ। ਉਸ ਕੁੱਟਮਾਰ ਦੇ ਵਿਰੋਧ ਦੇ ਵਿੱਚ ਅੱਜ ਇੱਥੇ ਆ ਜਿਹੜੇ ਪੂਰਾ ਭਾਈਚਾਰਾ ਪੱਤਰਕਾਰ ਤੇ ਨਾਲ ਕਿਸਾਨ ਮਜ਼ਦੂਰ ਜਥੇਬੰਦੀਆਂ ਖੜੀਆਂ ਹੋਈਆਂ ਤੇ ਇਸ ਸਰਕਾਰ ਨੂੰ ਇੱਕ ਚੇਤਾਵਨੀ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜ਼ਰੂਰ ਦਿੰਦੇ ਆ, ਚਾਹੇ ਮੰਤਰੀ ਆ, ਚਾਹੇ MLA ਆ ਤੇ ਚਾਹੇ ਪ੍ਰਸ਼ਾਸਨ ਆ ਤੇ ਚਾਹੇ ਪੁਲਿਸ ਪੰਜਾਬ ਦੀ ਆ।
ਇਹਨਾਂ ਨੇ ਜੇ ਪੱਤਰਕਾਰ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਆ, ਜੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਅੱਖਾਂ ਇਹਨਾਂ ਦੀਆਂ ਕੱਢ ਕੇ ਰੱਖ ਦਿਆਂਗੇ, ਕਿਉਂਕਿ ਇੱਕੋ ਇੱਕ ਧਿਰ ਆ ਜਿਹੜੀ ਇਹ ਪੱਤਰਕਾਰ ਗਿਣਵੇਂ ਚੁਣਵੇਂ ਪੋਟਿਆਂ ਤੇ ਗੁਣੇ ਜਾ ਸਕਦੇ ਆ, ਚਾਹੇ ਸੋਸ਼ਲ ਮੀਡੀਆ ਲਾ ਲਈਏ, ਚਾਹੇ ਪ੍ਰਿੰਟ ਮੀਡੀਆ ਲਾ ਲਈਏ। ਕੁਛ ਕੁ ਪੱਤਰਕਾਰ ਰਹਿ ਗਏ ਆ ਜਿਹੜੇ ਇਹਨਾਂ ਦੀ ਚੋਰੀ ਨੂੰ ਜੱਗ ਜ਼ਾਹਰ ਕਰਦੇ ਆ। ਰਣਜੀਤ ਸਿੰਘ ਨੇ ਵੀ ਜੱਗ ਜ਼ਾਹਰ ਇਹਨਾਂ ਦੀ ਚੋਰੀ ਕੀਤੀ ਸੀ। ਪੰਜਾਬ ਦੇ ਕਿਸਾਨ ਤਾਂ ਮੰਡੀਆਂ ਦੇ ਵਿੱਚ ਰੁਲ ਰਹੇ ਆ, ਸਰਕਾਰੀ ਖਰੀਦ ਆ ਜਿਹੜੀ ਬੰਦ ਕਰ ਦਿੱਤੀ ਆ, ਤੇ ਰਣਜੀਤ ਸਿੰਘ ਨੇ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਬਾਹਰੋਂ ਝੋਨਾ ਆ ਰਿਹਾ ਤੇ ਸਾਡੇ ਪੰਜਾਬ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਖਰੀਦਣਾ ਬੰਦ ਕਰ ਦਿੱਤਾ। ਚਾਰ ਲੱਖ ਤੋਂ ਵੱਧ ਏਕੜ ਆ ਜਿਹੜੀ ਸਾਡੀ ਫਸਲ ਤਬਾਹ ਹੋ ਗਈ ਤੇ ਦਸ ਬਾਰਾਂ ਮਣ ਪੰਦਰਾਂ ਮਣ ਝੋਨਾ ਕਿੱਲੇ ਦਾ ਵੈਸੇ ਘਟ ਗਿਆ ਤੇ ਇਹ ਕਹਿੰਦੇ ਸਾਡਾ ਝੋਨਾ ਪੂਰਾ ਹੋ ਗਿਆ। ਸੋ ਇਹ ਮਿਲੀ ਇਹਨਾਂ ਦੀ ਜਿਹੜੀ ਲੁੱਟ ਆ ਮੰਤਰੀਆਂ ਦੀ, ਐਮ ਐਲ ਏਆਂ ਦੀ, ਉਹ ਰਣਜੀਤ ਸਿੰਘ ਨੇ ਜੱਗ ਜ਼ਾਹਰ ਕੀਤੀ ਸੀ, ਉਹਦੇ ਤੇ ਹਮਲਾ ਕੀਤਾ। ਪਰ ਇਹ ਮੰਦਭਾਗੀ ਖਬਰ ਆ, ਇਹ ਪੰਜਾਬ ਸਰਕਾਰ ਨੂੰ ਇਹਦੀ ਭਰਪਾਈ ਆ ਜਿਹੜੀ ਕਰਨੀ ਪਊਗੀ।
ਜੀ। ਅੱਛਾ, ਅੱਜ ਉਸ ਤੋਂ ਬਾਅਦ ਗੱਲ ਕਰੀਏ ਜੇ ਆਪਾਂ ਪੁਲਿਸ ਦੇ ਉੱਤੇ, ਤਾਂ ਪੁਲਿਸ ਹੁੰਦੀ ਹੈ ਕਹਿੰਦੇ ਲੋਕਾਂ ਦੀ ਸੁਰੱਖਿਆ ਦੇ ਲਈ, ਪਰ ਇੱਥੇ ਪੁਲਿਸ ਹੈ ਜਿਹੜੀ ਉਹ ਡਰਾ ਰਹੀ ਹੈ। ਚਾਹੇ ਆਹ ਮਾਮਲਾ ਹੋਵੇ, ਚਾਹੇ ਪਹਿਲਾਂ ਕਿਸੇ ਪੱਤਰਕਾਰ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕੀ ਸੀ, ਉਹਨੂੰ ਕਹਿੰਦੇ ਆ ਕਿ ਆਵਾਜ਼ ਨਾ ਚੱਕ ਤੂੰ, ਨਸ਼ੇ ਦੇ ਖਿਲਾਫ ਵੀ ਨਾ ਆਵਾਜ਼ ਚੱਕ, ਤੇ ਜਿਸ ਦੇ ਵਜੋਂ ਅੱਜ ਪੁਤਲਾ ਸਾੜਿਆ ਗਿਆ ਐਸਐਸਪੀ ਦਾ, ਦੇਖ ਸਕਦੇ ਹੋ ਇੱਥੇ ਪਿਆ।
ਬਿਲਕੁਲ, ਇਹ ਆਮ ਆਦਮੀ ਪਾਰਟੀ ਆ ਚਾਹੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਆਈਆਂ, ਉਹਨਾਂ ਨੇ ਕਿਹਾ ਕਿ ਇਹ ਪੁਲਿਸ ਆ ਜਿਹੜੀ ਤੁਹਾਡੀ ਸੁਰੱਖਿਆ ਵਾਸਤੇ ਆ, ਇਹ ਸਾਡੀ ਸੁਰੱਖਿਆ ਵਾਸਤੇ ਨਹੀਂ। ਇਹ ਉਹਨਾਂ ਗੁੰਡਿਆਂ ਲਈ, ਉਹਨਾਂ ਚਿੱਟਾ ਵੇਚਣ ਵਾਲੇ, ਉਹ ਕਾਲਾ ਵੇਚਣ ਵਾਲੇ, ਉਹ ਚੋਰੀਆਂ ਕਰਨ ਵਾਲੇ, ਉਹ ਡਕੈਤੀਆਂ ਕਰਨ ਵਾਲੇ, ਚਾਹੇ ਆਮ ਆਦਮੀ ਦੇ ਆ, ਚਾਹੇ ਅਕਾਲੀ ਦਲ ਦੇ ਆ, ਚਾਹੇ ਕਾਂਗਰਸ ਦੇ, ਉਹਨਾਂ ਦੀ ਰਾਖੀ ਕਰਦੇ ਆ। ਤੇ ਅੱਜ ਇੱਥੇ ਪੁਲਿਸ ਸਾਡੇ ਮੂਹਰੇ ਡੰਡੇ ਲੈ ਕੇ ਖੜ ਗਈ ਆ। ਅੱਜ ਜਦੋਂ ਪੁਤਲਾ ਇਹਨਾਂ ਦੇ ਡੀਐਸਪੀ ਦਾ ਵੀ ਫੂਕਿਆ ਗਿਆ ਇੱਥੇ ਤੇ ਮੰਤਰੀ ਦਾ ਵੀ ਫੂਕਿਆ ਗਿਆ, ਜਦੋਂ ਲੋਕ ਫੂਕ ਕੇ ਸੱਟਦੇ ਆ ਨਾ ਸੜਕਾਂ ਦੇ ਉੱਤੇ, ਤੇ ਉਦੋਂ ਉਹਨਾਂ ਦੇ ਫੁੱਲ ਵੀ ਇਕੱਠੇ ਨਹੀਂ ਕਰਦਾ। ਆ ਸੋਭਾ ਇਕੱਠੀ ਕਰ ਲੈਣ ਆਪਦੀ, ਆਪਦੇ ਮੰਤਰੀ ਦੀ ਤੇ ਐਸਐਸਪੀ ਦੀ ਸੋਭਾ ਇਕੱਠੀ ਕਰਕੇ ਲੈ ਜਾਣ। ਲੋਕ ਤਾਂ ਇਹਨਾਂ ਉੱਤੇ ਸਾੜ ਕੇ ਤੇ ਇਹਨਾਂ ਉੱਤੇ ਲੱਤਾਂ ਮਾਰ ਕੇ ਆ ਜਿਹੜਾ ਇਹਨਾਂ ਦਾ ਪੁਤਲਾ ਸਾੜ ਕੇ ਗਏ ਆ, ਦੱਸ ਕੇ ਗਏ ਆ ਕਿ ਜਦੋਂ ਤੁਸੀਂ ਇਨਸਾਫ ਦੀ ਗੱਲ ਨਾ ਕਰੋਗੇ ਤੇ ਲੋਕਾਂ ਦੇ ਲਈ ਤੁਹਾਡੀ ਔਕਾਤ ਇੰਨੀ ਆ, ਲੋਕ ਤੁਹਾਨੂੰ ਮਿੱਟੀ ਦੇ ਵਿੱਚ ਮਿਲਾਉਣ ਲੱਗਿਆ ਵੀ ਮਿੰਟ ਮਾਰਦੇ ਆ। ਸੋ ਇਸ ਕਰਕੇ ਲੋਕਾਂ ਦੇ ਸਾਹਮਣੇ ਆ, ਇਨਸਾਫ ਪਸੰਦ ਲੋਕਾਂ ਦੇ ਸਾਹਮਣੇ ਆ ਜਿਹੜਾ ਜਿਹੜਾ ਇਨਸਾਫ ਦੇਣਾ ਚਾਹੀਦਾ। ਜੇ ਇਨਸਾਫ ਨਾ ਦੇਣਗੇ, ਲੋਕ ਇਸੇ ਤਰ੍ਹਾਂ ਇਹਨਾਂ ਨੂੰ ਰੋਲਣਗੇ ਪੈਰਾਂ ਦੇ ਵਿੱਚ, ਸੋ ਰੋਲਦੇ ਰਹਿਣਗੇ। ਸੋ ਇਸੇ ਮੁੱਦੇ ਦੇ ਉੱਤੇ ਅਸੀਂ ਆ ਜਿਹੜਾ ਕਿਰਤੀ ਕਿਸਾਨ ਯੂਨੀਅਨ ਪੂਰੀ ਤਰ੍ਹਾਂ ਨਾਲ ਆ।
ਸਵਾਲ ਆ ਕਿ ਲੱਗਦਾ ਜਿਵੇਂ ਪਹਿਲਾਂ ਆਖਿਆ ਕਿ ਪਰਚੇ ਪਾਏ ਗਏ, ਉਸ ਤੋਂ ਬਾਅਦ ਧਮਕੀਆਂ ਦਿੱਤੀਆਂ ਗਈਆਂ, ਹੁਣ ਕੁੱਟਮਾਰ ਦੇ ਉੱਤੇ ਉਤਰਿਆ ਗਿਆ, ਇਸ ਤਰੀਕੇ ਨਾਲ ਆਵਾਜ਼ ਜਿਹੜੀ ਉਹ ਬੰਦ ਕਰ ਸਕਦੇ ਨੇ?
ਬਿਲਕੁਲ ਨਹੀਂ, ਇਹ ਪੱਤਰਕਾਰ ਉਹ ਲੋਕ ਆ ਜਿਹੜੇ ਅੱਜ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ, ਇਹ ਉਹ ਲੋਕ ਆ ਜਿਹੜੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ। ਇਹ ਤਾਂ ਕੁੱਟ ਇਹਨਾਂ ਨੇ ਸਾਰੇ ਵੇਖ ਲਏ, ਹੁਣ ਉਹਨਾਂ ਕੋਲ ਇੱਕੋ ਰਹਿ ਗਿਆ। ਹੁਣ ਇਹਨਾਂ ਨੂੰ ਕੁੱਟ ਤੋਂ ਵੀ ਨਹੀਂ ਪਿੱਛੇ ਹਟੇ। ਹੁਣ ਗੈਂਗਸਟਰਾਂ ਗੈਂਗਸਟਰ ਇਹਨਾਂ ਦੇ ਕੋਲ ਬਹੁਤ ਆ, ਗੈਂਗਸਟਰਾਂ ਨਾਲ ਇਹਨਾਂ ਦੀਆਂ ਯਾਰੀਆਂ। ਹੁਣ ਗੋਲੀਆਂ ਤਾਂ ਜ਼ਰੂਰ ਮਰਾ ਸਕਦੇ ਆ, ਫੇਰ ਤਾਂ ਆਵਾਜ਼ ਭਲਾ ਇਹਨਾਂ ਦੀ ਬੰਦ ਕਰ ਸਕਣ, ਤੇ ਨਹੀਂ ਇਹ ਆਵਾਜ਼ ਆ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੂਗੀ। ਇਹ ਆਵਾਜ਼ ਨੂੰ ਆ ਜਿਹੜਾ ਬੰਦ ਨਹੀਂ ਕਰ ਸਕਦੇ, ਕਿਉਂਕਿ ਲੋਕ ਪਸੰਦ ਲੋਕ ਆ ਜਿਹੜੇ ਭਗਤ ਸਿੰਘ ਦੀ ਧਰਤੀ ਤੇ ਆ। ਇਸ ਧਰਤੀ ਦੇ ਉੱਤੇ ਸਾਡੇ ਜਦੋਂ ਜਦੋਂ ਆਫਤ ਆਈ ਆ, ਲੋਕਾਂ ਨੂੰ ਸੱਚ ਦੇ ਲਈ ਫਾਂਸੀਆਂ ਦੇ ਰੱਸੇ ਵੀ ਚੁੰਮਣੇ ਪਏ, ਤੇ ਪੱਤਰਕਾਰ ਭਾਈਚਾਰਾ ਜਿਹੜਾ, ਜਿਹੜੇ ਇਨਸਾਫ ਪਸੰਦ ਲੋਕ ਇੱਥੇ ਆਏ ਆ, ਉਹ ਵੀ ਉਹਨਾਂ ਯੋਧਿਆਂ ਦੇ, ਪੀਰਾਂ ਦੇ, ਫਕੀਰਾਂ ਦੇ, ਸਾਡੇ ਸ਼ਹੀਦਾਂ ਦੀਆਂ ਧਰਤੀ ਤੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸਾਡੇ ਵਾਰਸ ਆ, ਉਹਨਾਂ ਦੇ ਵਾਰਸ ਹੀ ਇਹ ਲੋਕ ਆ। ਇਹਨਾਂ ਨੂੰ ਗੋਲੀਆਂ ਵੀ ਖਾਣੀਆਂ ਪਈਆਂ ਤਾਂ ਵੀ ਖਾ ਲੈਣਗੇ, ਪਰ ਜਿਹੜੀ ਪੰਜਾਬ ਸਰਕਾਰ ਚੋਰੀ ਕਰ ਰਹੀ ਆ, ਲਟੇਰਿਆਂ ਦੇ ਨਾਲ ਲੁੱਟ ਰਹੀ ਆ ਪੰਜਾਬ ਨੂੰ, ਉਹ ਆਵਾਜ਼ ਆ ਇਸੇ ਤਰ੍ਹਾਂ ਬੁਲੰਦ ਰਹੂਗੀ।
ਬਹੁਤ ਧੰਨਵਾਦ ਬਾਈ।
ਬਹੁਤ ਧੰਨਵਾਦ ਬਾਈ ਜੀ।